ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਅੱਜ ਕੱਲ੍ਹ ਜੋ ਮਹਿੰਗੀਆਂ ਗੱਡੀਆਂ ਨੇ, ਉਹਨਾਂ ਦੇ ਵਿੱਚ ਸਨਰੂਫ ਹੁੰਦਾ ਹੈ। ਜੋ ਲੋਕ ਸਨਰੂਫ ਤੋਂ ਬਾਹਰ ਨਿਕਲਣਗੇ, ਉਹਨਾਂ ਦਾ ਚਲਾਨ ਹੋਵੇਗਾ। ਵੱਡੀ ਖਬਰ ਹੈ, ਵੱਧ ਤੋਂ ਵੱਧ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਬੀਤੇ ਦਿਨਾਂ ਤੋਂ ਕਾਫੀ ਸੜਕ ਹਾਦਸੇ ਸਨਰੂਫ ਦੇ ਵਿੱਚੋਂ ਬਾਹਰ ਨਿਕਲਣ ਵਾਲੇ ਲੋਕਾਂ ਦੇ ਹੋਏ ਨੇ, ਜਿਸ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ADGP ਵੱਲੋਂ ਹੁਕਮ ਜਾਰੀ ਕਰ ਦਿੱਤੇ ਨੇ ਟ੍ਰੈਫਿਕ ਜਿੰਨੇ ਵੀ ਮੁਲਾਜ਼ਮ ਨੇ, ਵੱਡੇ ਅਫਸਰ ਨੇ, ਉਹਨਾਂ ਨੂੰ ਵੀ ਕਿ ਸਨਰੂਫ ਦੇ ਵਿੱਚ ਅਗਰ ਕੋਈ ਬਾਹਰ ਬੰਦਾ ਨਿਕਲਦਾ ਹੈ, ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਤਾਂ ਉਸ ਦਾ ਚਲਾਨ ਕੀਤਾ ਜਾਵੇ। ਇੱਥੋਂ ਤੱਕ ਵੀ ਆਖ ਦਿੱਤਾ ਕਿ ਗੱਡੀ ਇੰਪਾਊਂਡ ਵੀ ਹੋ ਸਕਦੀ ਹੈ। ਦੱਸ ਦੇਣ ਕਿ ਪਹਿਲਾਂ ਬੈਂਗਲੌਰ ਦੇ ਵਿੱਚ ਰੂਲ ਲਾਗੂ ਕੀਤਾ ਗਿਆ ਸੀ, ਉਹੀ ਹਵਾਲਾ ਦੇ ਕੇ ਹੁਣ ਪੰਜਾਬ ਦੇ ਵਿੱਚ ਵੀ ਇਹ ਰੂਲ ਲਾਗੂ ਹੋ ਗਿਆ ਹੈ। ਵੱਡੀ ਖਬਰ ਹੈ, ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੀਆਂ ਗੱਡੀਆਂ ਦੇ ਵਿੱਚ ਸਨਰੂਫ ਹੈ। ਜਿਹੜੇ ਲੋਕ ਗੱਡੀਆਂ ਦੇ ਸਨਰੂਫ ਰਾਹੀਂ ਬਾਹਰ ਨਿਕਲ ਕੇ ਵੀਡੀਓ ਬਣਾਉਂਦੇ ਨੇ ਜਾਂ ਬਾਹਰ ਨਿਕਲ ਕੇ ਅਨੇਕਾਂ ਤਰ੍ਹਾਂ ਦੇ ਹੋਰ ਰੋਡ ਦੇ ਉੱਤੇ ਜਾ ਕੇ ਗੱਡੀਆਂ ਦੇ ਉੱਪਰ ਹੀ ਬੈਠ ਜਾਂਦੇ ਨੇ ਕਈ ਲੋਕ, ਤਾਂ ਉਹਨਾਂ ਵਾਸਤੇ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਹਨਾਂ ਦੇ ਹੁਣ ਚਲਾਨ ਹੋਣਗੇ। ਟ੍ਰੈਫਿਕ ਨਿਯਮਾਂ ਨੂੰ ਲੈ ਕੇ ਹੁਣ ਪੁਲਿਸ ਸਖਤੀ ਦੇ ਵਿੱਚ ਹੈ, ਕਿਉਂਕਿ ਕਾਫੀ ਜਿਹੜੇ ਹੁਣ ਤੱਕ ਐਕਸੀਡੈਂਟ ਹੋ ਚੁੱਕੇ ਨੇ, ਉਹਨਾਂ ਦੇ ਕਾਰਨ ਇਹ ਵੱਡੇ ਫੈਸਲੇ ਲੈਣੇ ਪੈ ਰਹੇ ਨੇ। ਪਰ ਇਸ ਦੇ ਨਾਲ ਨਾਲ ਦੋ ਬਹੁਤ ਵੱਡੇ ਸਵਾਲ ਹੋਰ ਖੜ੍ਹੇ ਨੇ ਪੰਜਾਬ ਪੁਲਿਸ ਵਾਸਤੇ, ਜਿਨ੍ਹਾਂ ਦੇ ਵਿੱਚ ਇੱਕ ਰੂਲ ਤਾਂ ਪਹਿਲਾਂ ਹੀ ਲਾਗੂ ਹੈ ਕਿ ਓਵਰ ਸਪੀਡ ਦਾ ਚਲਾਨ ਜਿਹੜਾ ਪੰਜਾਬ ਦੇ ਵਿੱਚ ਵੀ ਹੋਣੇ ਸ਼ੁਰੂ ਹੋ ਗਏ ਨੇ, ਤੇ ਨਾਲ ਦੀ ਨਾਲ ਹੁਣ ਇੱਕ ਨਵਾਂ ਕਾਨੂੰਨ ਜਿਹੜਾ ਇਹ ਬਣਾ ਦਿੱਤਾ ਕਿ ਹੁਣ ਸਨਰੂਫ ਦੇ ਵਿੱਚੋਂ ਬਾਹਰ ਜੋ ਨਿਕਲੇਗਾ, ਉਹਦਾ ਚਲਾਨ ਹੋਵੇਗਾ। ਪਰ ਇਹ ਦੋਨੇ ਕਾਨੂੰਨ, ਦੋਨੇ ਚਲਾਨ ਆਮ ਜਨਤਾ ਤੇ ਹੀ ਕਿਉਂ? ਕਿਉਂਕਿ ਜਿਸ ਕੰਪਨੀ ਨੇ ਗੱਡੀ ਬਣਾਈ ਹੈ, ਉਸ ਗੱਡੀ ਨੇ ਸਨਰੂਫ ਕਿਉਂ ਲਗਾਇਆ ਹੈ? ਲੋਕਾਂ ਨੂੰ ਨਿਕਲਣ ਵਾਸਤੇ ਹੀ ਬਾਹਰ ਜਾਂ ਉਹਨਾਂ ਨੂੰ ਇੰਜੋਏ ਕਰਨ ਵਾਸਤੇ, ਕੋਈ ਸੈਲਫੀ ਲੈਣ ਵਾਸਤੇ ਹੀ ਬਣਾਇਆ ਹੋਵੇਗਾ। ਫਿਰ ਕੰਪਨੀ ਨੂੰ ਕਿਉਂ ਨਹੀਂ ਕੋਈ ਨੋਟਿਸ ਜਾਰੀ ਕੀਤਾ ਜਾਂਦਾ ਕੋਰਟ ਰਾਹੀਂ ਜਾਂ ਫਿਰ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿ ਉਹ ਸਨਰੂਫ ਗੱਡੀ ਦੇ ਵਿੱਚ ਨਾ ਹੀ ਲਗਾਵੇ, ਜਿਹਦੇ ਕਾਰਨ ਕਿ ਲੋਕ ਨਾ ਖੋਲ੍ਹਣ, ਨਾ ਹੀ ਉਹਨਾਂ ਦੇ ਚਲਾਨ ਹੋਣ, ਉਹਨਾਂ ਦੀ ਜੇਬ ਦੇ ਉੱਤੇ ਹੀ ਬੋਝ ਨਾ ਪਵੇ, ਦੂਜੇ ਪਾਸੇ ਲੋਕਾਂ ਦੇ ਐਕਸੀਡੈਂਟ ਵੀ ਨਾ ਹੋਣ। ਦੂਜਾ ਸਵਾਲ ਪੁਲਿਸ ਵਾਸਤੇ ਇਹ ਵੀ ਹੈ, ਜਿਹੜੇ ਓਵਰ ਸਪੀਡ ਦੇ ਚਲਾਨ ਪੁਲਿਸ ਵੱਲੋਂ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਕਿਸੇ ਜਗ੍ਹਾ 60 ਦੀ ਸਪੀਡ, ਕਿਸੇ ਜਗ੍ਹਾ 80 ਦੀ, ਕਿਸੇ ਜਗ੍ਹਾ 90 ਸਪੀਡ। ਜਿਹੜੇ ਮੇਨ ਹਾਈਵੇ, ਦਿੱਲੀ ਦੀ ਗੱਲ ਕਰੀਏ, ਦਿੱਲੀ ਹਾਈਵੇ ਦੇ ਉੱਤੇ 90 ਦੀ ਸਪੀਡ ਪਾਸ ਹੈ, ਤਾਂ ਉਹਦੇ ਉੱਪਰ ਜਿਹੜਾ ਬੰਦਾ ਗੱਡੀ ਚਲਾਉਂਦਾ ਹੈ, ਤਾਂ ਉਹਦਾ ਚਲਾਨ ਜਾਂ ਤਾਂ ਘਰ ਆ ਜਾਂਦਾ ਜਾਂ ਫਿਰ ਉਹਦਾ ਅੱਗੇ ਜਿਹੜੀ ਰਡਾਰ ਖੜ੍ਹੀ ਹੁੰਦੀ ਹੈ, ਉਹ ਚਲਾਨ ਕਰਦੀ ਹੈ। ਪਰ ਇੱਥੇ ਸਵਾਲ ਕਾਫੀ ਇਹ ਵੀ ਨੇ ਕਿ ਜਿਸ ਕੰਪਨੀ ਨੇ ਗੱਡੀ ਦੀ ਸਪੀਡ 200 ਦੀ, 250 ਦੀ ਜਾਂ ਉਸ ਤੋਂ ਉੱਪਰ 350 ਦੀ ਬਣਾਈ ਹੈ, ਉਹ ਕਿਉਂ ਬਣਾਈ ਹੈ? ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਅਗਰ 90 ਦੀ ਸਪੀਡ ਪਾਸ ਹੈ ਤਾਂ 90 ਦੀ ਸਪੀਡ ਤੋਂ ਉੱਪਰ ਗੱਡੀ ਨਹੀਂ ਜਾਣੀ ਚਾਹੀਦੀ। ਜੇ ਉਹ ਗੱਡੀ ਭਾਵੇਂ ਮਹਿੰਗੀ ਹੈ, ਭਾਵੇਂ ਸਸਤੀ ਹੈ, ਤਾਂ ਚਲਾਨ ਵੀ ਨਹੀਂ ਹੋਣਗੇ ਲੋਕਾਂ ਦੇ, ਲੋਕਾਂ ਦੀ ਬੋਝ ਜਿਹੜਾ ਜੇਬ ਦੇ ਉੱਤੇ ਨਹੀਂ ਪਵੇਗਾ, ਦੂਜੇ ਪਾਸੇ ਐਕਸੀਡੈਂਟ ਵੀ ਨਹੀਂ ਹੋਣਗੇ ਤੇਜ਼ ਰਫ਼ਤਾਰੀ ਕਾਰਨ। ਤਾਂ ਇਸ ਨੂੰ ਲੈ ਕੇ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਚਾਹੀਦਾ ਹੈ ਕਿ ਜਿਹੜੇ ਲੋਕ ਗੱਡੀਆਂ ਤੇਜ਼ ਚਲਾਉਂਦੇ ਨੇ, ਕਿ ਉਹਨਾਂ ਦੇ ਚਲਾਨ ਕਰਨ ਦੀ ਬਜਾਏ ਪਹਿਲਾਂ ਕੰਪਨੀ ਦੇ ਉੱਤੇ ਕਾਰਵਾਈ ਕੀਤੀ ਜਾਵੇ, ਕੰਪਨੀ ਨੋਟਿਸ ਕੱਢਿਆ ਜਾਵੇ ਕਿ ਇਸ ਗੱਡੀਆਂ ਤੇ ਜਿਨ੍ਹਾਂ ਦੀ ਸਪੀਡ ਤੁਸੀਂ 200, 250, 350 ਦੇ ਕਰੀਬ ਬਣਾ ਰਹੇ ਹੋ, ਤਾਂ ਉਹਨਾਂ ਦੀ ਸਪੀਡ ਕਿਤੇ ਨਾ ਕਿਤੇ 90 ਦੀ ਕਰ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਜੋ ਲੋਕ ਆਪਣੇ ਉਸੇ ਤਰੀਕੇ ਨਾਲ ਉਨੀ ਕੁ ਸਪੀਡ ਦੇ ਵਿੱਚ ਜਾ ਸਕਣ। ਪਰ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਕਾਨੂੰਨ ਨੇ ਉਹ ਆਮ ਜਨਤਾ ਦੇ ਉੱਤੇ ਲਾਗੂ ਹੋ ਰਹੇ ਨੇ, ਜਦ ਕਿ ਲਾਗੂ ਉਹਨਾਂ ਦੇ ਉੱਤੇ ਵੀ ਹੋਣੇ ਚਾਹੀਦੇ ਨੇ ਜਿਹੜੇ ਕੰਪਨੀਆਂ ਇਸ ਚੀਜ਼ਾਂ ਨੂੰ ਬਣਾ ਰਹੀਆਂ ਨੇ। ਤਾਂ ਸਭ ਤੋਂ ਪਹਿਲਾਂ ਨੋਟਿਸ ਤਾਂ ਉਹਨਾਂ ਨੂੰ ਹੋਣੇ ਚਾਹੀਦੇ ਨੇ। ਜਿਵੇਂ ਸਨਰੂਫ ਦੀ ਗੱਲ ਕਰੀਏ, ਜੋ ਹੁਣ ਨਵਾਂ ਹੁਕਮ ਜਾਰੀ ਹੋਇਆ ADGP ਵੱਲੋਂ ਕਿ ਸਨਰੂਫ ਰਾਹੀਂ ਅਗਰ ਕੋਈ ਬਾਹਰ ਨਿਕਲੇਗਾ, ਅਗਰ ਗੱਡੀ ਸਨਰੂਫ ਹੋਏਗਾ ਹੀ ਨਹੀਂ ਤਾਂ ਲੋਕ ਬਾਹਰ ਨਹੀਂ ਨਿਕਲਣਗੇ, ਚਲਾਨ ਨਹੀਂ ਹੋਣਗੇ, ਨਾਲ ਦੀ ਨਾਲ ਐਕਸੀਡੈਂਟ ਨਹੀਂ ਹੋਣਗੇ। ਇਹ ਬੜਾ ਸੌਖਾ ਹੋ ਜਾਏਗਾ। ਦੂਜੇ ਪਾਸੇ ਓਵਰ ਸਪੀਡ ਦੇ ਨਾਲ ਵੀ ਇਦਾਂ ਹੀ ਹੈ। ਅਗਰ ਗੱਡੀ ਭਾਵੇਂ ਕਰੋੜ ਦੀ ਹੈ, ਭਾਵੇਂ 1.5 ਕਰੋੜ ਦੀ ਹੈ, ਭਾਵੇਂ ਕੋਈ 10 ਲੱਖ ਦੀ ਹੈ, ਕੋਈ 5 ਲੱਖ ਦੀ ਹੈ, ਅਗਰ ਉਹਨਾਂ ਗੱਡੀਆਂ ਦੀ ਸਪੀਡ ਲਿਮਟ ਹੋਵੇ ਕਿ ਹਾਂ 100 ਦੀ ਸਪੀਡ ਲਾਸਟ ਹੈ ਕਿ 90 ਸਪੀਡ ਤੱਕ ਚਲਾ ਸਕਦੇ ਹਾਂ, 100 ਸਪੀਡ ਦੀ ਬਣਾਉਣੀ ਹੈ, ਤਾਂ ਇਸ ਨੂੰ ਲੈ ਕੇ ਜਿਹੜੇ ਚਲਾਨ ਵੀ ਨਹੀਂ ਹੋਣਗੇ, ਟ੍ਰੈਫਿਕ ਜਿਹੜੇ ਅਫਸਰ ਨੇ ਉਹਨਾਂ ਨੂੰ ਨਾਕੇ ਲਾਉਣ ਦੀ ਵੀ ਲੋੜ ਨਹੀਂ ਪਵੇਗੀ, ਕੋਈ ਐਕਸੀਡੈਂਟ ਵੀ ਹੋਣ ਦੇ ਵੱਡੇ ਖਤਰੇ ਨਹੀਂ ਹੋਣਗੇ, ਲੋਕਾਂ ਦੀ ਜਾਨਾਂ ਹੀ ਬਚਣਗੀਆਂ। ਦੂਜੇ ਪਾਸੇ ਲੋਕਾਂ ਦੇ ਜਿਹੜੇ ਪੈਸੇ ਬਚਣਗੇ, ਜਿਹੜੇ ਚਲਾਨਾਂ ਰਾਹੀਂ ਜਿਹੜੇ ਸਰਕਾਰ ਦੇ ਖਾਤੇ ਵਿੱਚ ਜਾਂਦੇ ਨੇ। ਤਾਂ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ ਜੋ ਹੁਣ ਟ੍ਰੈਫਿਕ ਪੁਲਿਸ ਅਫਸਰਾਂ ਵੱਲੋਂ ਇਹ ਫੈਸਲੇ ਲਏ ਗਏ ਨੇ, ਕਿ ਇਹ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੇ ਉੱਤੇ ਹੀ ਇਕੱਲਾ ਬੋਝ ਪਾਉਣਾ ਜ਼ਰੂਰੀ ਹੈ ਜਾਂ ਫਿਰ ਕਿਤੇ ਨਾ ਕੰਪਨੀ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ, ਜਿਹੜੇ ਸਨਰੂਫ ਲਾ ਰਹੀਆਂ ਨੇ ਜਾਂ ਫਿਰ ਓਵਰ ਸਪੀਡ ਦੇ ਨਾਲ ਜਿਹੜੇ ਗੱਡੀ ਚਲਾਨ ਹੋਣ, ਉਹਨਾਂ ਦੀ ਸਪੀਡ ਹੀ ਅਗਰ ਲਿਮਟ ਨਾਲ ਬਣਾਈ ਜਾਵੇ, ਉਹਨਾਂ ਦੀ 100 ਦੀ ਸਪੀਡ 90 ਸਪੀਡ ਬਣਾਈ ਜਾਵੇ ਤਾਂ ਚਲਾਨ ਨਹੀਂ ਹੋਣਗੇ। ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਤੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।